ਜੇ ਤੁਸੀਂ ਮੰਨ ਲਓ ਇੱਥੇ ਹੁੰਦੇ ਤਾਂ ਤੁਸੀਂ ਕੀ ਕਰਦੇ ਫਿਰ?
ਮੈਂ ਕੁਛ ਵੀ ਨਾ, ਮੈਨੂੰ ਸਿਰਫ ਵੀਹ ਹਜ਼ਾਰ ਕਰੋੜ ਦੇ ਦਿਓ, ਮੈਂ ਸੱਠ ਪਰਸੈਂਟ ਝੋਨੇ ਚੋਂ ਏਰੀਆ ਕੱਢ ਦੂੰ ਤੁਹਾਨੂੰ।
ਹੂੰ। ਸੱਠ ਪਰਸੈਂਟ?
ਸੱਠ ਪਰਸੈਂਟ ਪਹਿਲੇ ਸਾਲ ਹੀ। ਇੱਕ ਫਾਰਮਰ ਨੂੰ ਵੀਹ ਹਜ਼ਾਰ ਰੁਪਈਆ ਤੁਸੀਂ ਕਿੱਲੇ ਪਿੱਛੇ ਦੇਣਾ, ਬੋਨਸ ਦੇ ਦਿਓ।
ਹੂੰ।
ਮੂੰਗੀ ਤੇ, ਮੱਕੀ ਤੇ, ਤੁਹਾਡੀ ਮੂੰਗਫਲੀ ਤੇ। ਉਹ ਤਾਂ ਆਪ ਦੁਖੀ ਹੈ ਝੋਨੇ ਤੋਂ। ਕੋਈ ਪ੍ਰੋਬਲਮ ਨਹੀਂ। ਜਿੱਥੇ ਤੁਸੀਂ ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਕਰੋੜ ਰੁਪਈਆ ਤੁਸੀਂ ਬਿਜਲੀ ਦਾ ਹੀ ਸਿਰਫ ਸਬਸਿਡੀ ਦੇਈ ਜਾਂਦੇ ਆ, ਸਤਾਈ ਹਜ਼ਾਰ ਕਰੋੜ ਸਾਲ ਦਾ ਤੁਸੀਂ ਕਰਜ਼ੇ ਕਰਜ਼ੇ ਦਾ ਵਿਆਜ ਹੀ ਦੇਈ ਜਾਂਦੇ ਆ, ਤੇ ਤੁਸੀਂ ਵੀਹ ਹਜ਼ਾਰ ਕਰੋੜ, ਤੁਸੀਂ ਅੱਧਿਓਂ ਵੱਧ ਝੋਨੇ ਤੋਂ ਥੱਲੇ ਏਰੀਆ ਨਿਕਲ ਸਕਦਾ।
ਹੂੰ।
ਵਿਲ ਨਹੀਂ ਹੈਗੀ ਇਹਨਾਂ 'ਚ, ਵਿਲ ਨਹੀਂ ਕੁਛ ਕਰੀਏ। ਸੁਣਾ ਦਿੰਦੇ ਨੇ ਵੀ ਅਸੀਂ ਛਿਹੱਤਰ ਸੌ ਨੂੰ ਕਣ ਮੂੰਗਫਲੀ ਲੈ ਲਾਂਗੇ, ਰੁਲਦੇ ਫਿਰਦੇ ਨੇ, ਕੋਈ ਖਰੀਦਦਾ ਨਹੀਂ। ਸੋ ਇਹ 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 ਵਿਲ ਨਹੀਂ ਹੈ, ਇਹ ਪ੍ਰੋਬਲਮ।
ਅੱਛਾ, ਇੱਕ ਅ, ਹੋਰ ਮੈਨੂੰ ਗੱਲ ਚੇਤੇ ਆਈ ਆ, ਮੈਂ ਫੋਟੋਜ਼ ਦੇਖ ਰਿਹਾ ਨਾਲ ਦੀ ਨਾਲ। ਅ, ਪ੍ਰਿੰਸ ਚਾਰਲਸ ਥਰਡ ਸੀਗੇ ਜਿਨ੍ਹਾਂ ਨਾਲ ਤੁਸੀਂ ਮੁਲਾਕਾਤ ਕੀਤੀ ਸੀਗੀ?
ਹਾਂ, ਜਿਹੜਾ ਹੁਣ ਕਿੰਗ ਹੈ ਇਸ ਵੇਲੇ, ਇੰਗਲੈਂਡ ਦੇ ਕਿੰਗ ਨੇ, ਇਹ ਆਏ ਸੀ, ਮੈਂ ਕਿਹਾ ਦੋ ਹਜ਼ਾਰ ਪੰਜ ਦੀ ਗੱਲ ਹੈ।
ਹੂੰ।
ਤੇ
ਇਹ ਇੰਡੀਆ ਚ ਆਏ ਸੀਗੇ, ਯੂਨੀਵਰਸਿਟੀ ਆਏ ਸੀ?
ਨਹੀਂ, ਪਟਿਆਲੇ ਆਏ ਸੀ।
ਹੂੰ।
ਤੇ ਉਹ ਕੈਪਟਨ ਅਮਰਿੰਦਰ ਸਿੰਘ ਮੈਨੂੰ ਫੋਨ ਆਇਆ ਸੀ ਵੀ ਤੁਸੀਂ ਆਓ। ਮੈਂ ਫਿਰ ਸਾਰਾ ਉੱਥੇ ਐਗਜ਼ੀਬਿਸ਼ਨ ਵੀ ਲਾਈ ਸੀ ਐਗਰੀਕਲਚਰ ਦੀ, ਉਹ ਸਾਰੀ ਮੈਂ ਐਕਸਪਲੇਨ ਕੀਤੀ। ਤੇ ਉੱਥੋਂ ਫਿਰ ਮੈਂ ਮੈਂ ਇਹਨਾਂ ਨੂੰ ਦੱਸਿਆ ਵੀ ਇੱਦਾਂ ਪੰਜਾਬ ਦੇ ਵਿੱਚ ਬੜੀ ਪੋਲਿਊਸ਼ਨ, ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਨੂੰ ਪੋਲਿਊਸ਼ਨ ਦਾ ਬੜਾ ਕੋਈ ਸ਼ੌਕ। ਮੈਨੂੰ ਕਹਿੰਦੇ ਉਹ I am running a project on pollution Africa ਦੇ ਵਿੱਚ ਹੈਂ, ਤੇ ਆਪਾਂ ਮੈਂ ਮੈਂ ਅਸੀਂ ਤੁਹਾਡੇ ਵਰਗੇ ਦੀ ਸਰਵਿਸ ਦੀ ਲੋੜ ਹੈ, ਆਪਾਂ ਡਿਨਰ 'ਤੇ ਡਿਸਕਸ ਕਰਾਂਗੇ।
ਹੂੰ। ਹੂੰ।
ਤੋ ਬੜਾ ਇਹਨਾਂ ਨੂੰ ਫਿਰ ਮੇਰੇ ਨਾਲ ਬੜਾ ਸ਼ੌਕ, ਇਹਨਾਂ ਨੂੰ ਮਤਲਬ ਇਹਨਾਂ ਨੇ ਦਿਖਾਇਆ ਐਗਰੀਕਲਚਰ ਬਾਰੇ। ਤੇ ਅੱਛਾ,
ਕਿੰਨਾ ਟਾਈਮ ਇਹਨਾਂ ਨਾਲ ਸਪੈਂਡ ਕੀਤਾ ਤੁਸੀਂ ਉਹ?
ਤਿੰਨ ਚਾਰ ਘੰਟੇ। ਹਾਂ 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 ਹਾਂ, ਬਹੁਤ ਬ- ਬ- ਬੜੇ ਕਲੋਜ਼ਲੀ।
ਤੇ ਤਿੰਨ ਚਾਰ ਘੰਟੇ ਚ ਕੀ ਗੱਲ ਹੋਈ? ਕੀ ਗੱਲ ਕੀ ਹੋਈ ਤੁਹਾਡੀ ਉਹਨਾਂ ਨਾਲ ਫਿਰ?
ਗੱਲ ਐਗਰੀਕਲਚਰ ਬਾਰੇ, ਮੇਨਲੀ ਪੋਲਿਊਸ਼ਨ ਬਾਰੇ ਵੀ ਕੀ ਹਾਲਾਤ ਆ। ਮੈਂ ਕਿਹਾ ਜੀ ਪੋਲਿਊਸ਼ਨ ਸਾਡੇ ਪੈਸਟੀਸਾਈਡ, ਫੰਜੀਸਾਈਡ, ਸਾਡਾ ਵਾਟਰ, ਸਾਡੀ ਏਅਰ, ਸਾਡੀ ਸੋਇਲ, ਸਾਡਾ ਸਾਰਾ ਕੁਝ ਜਿਹੜਾ ਪੋਲਿਊਟ ਹੋਇਆ ਪਿਆ, ਐਨਵਾਇਰਮੈਂਟ, ਟੋਟਲ ਐਨਵਾਇਰਮੈਂਟ ਇਸ ਵੇਲੇ ਪੋਲਿਊਟਡ ਆ, ਤੇ ਇਹਦਾ ਕੋਈ ਮਤਲਬ ਹੱਲ ਹੱਲ ਹੋਣਾ ਚਾਹੀਦਾ। ਇਹ ਔਰਗੈਨਿਕ ਐਗਰੀਕਲਚਰ ਬਾਰੇ ਇਹਨਾਂ ਦਾ ਕਾਫੀ ਇੰਟਰਸਟ ਸੀ। ਸੋ
ਜਾਣੀ ਕਿ ਇਹ ਇਹ ਕਹਿੰਦੇ ਵੀ ਫਸਟ ਟਾਈਮ ਹੋਇਆ ਸੀ ਵੀ ਕੋਈ ਪ੍ਰਿੰਸ ਜਿਹੜੇ ਨੇ ਇੱਥੇ ਪਹੁੰਚੇ ਸੀ ਅ, ਇੰਡੀਆ ਦੇ ਵਿੱਚ?
ਨਹੀਂ, ਪ੍ਰਿੰਸ ਪਹਿਲਾਂ ਇੱਕ ਵਾਰੀ, ਮੈਂ ਮੇਰਾ ਖਿਆਲ ਹੈ ਲੌਂਗ ਬੈਕ ਇੱਕ ਵਾਰੀ ਇਹ ਪੀ ਏ ਯੂ ਚ ਆਇਆ ਸੀ, ਉਦੋਂ ਬਹੁਤ ਛੋਟੀ ਏਜ ਦੇ ਸੀ ਇਹ।
ਹੂੰ।
ਉਦੋਂ ਇੱਕ ਵਾਰੀ ਅਮ, ਪਹਿਲਾਂ ਵੀ ਉਹ ਆਏ ਸੀ, ਉਦੋਂ ਛੋਟੀ ਇੱਕ ਵਾਰੀ ਆਇਆ ਸੀ ਪੀ ਏ ਯੂ ਪਹਿਲਾਂ ਵੀ।
ਹੂੰ।
ਹਾਂ, ਆਏ ਸੀ।
ਅੱਛਾ, ਇਸ ਤੋਂ ਇਲਾਵਾ ਅ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਰਿਕਰੂਟਮੈਂਟ ਦੀ ਗੱਲ ਕਰਦੇ ਹਾਂ ਆਪਾਂ ਇਸ ਵੇਲੇ।
ਹਾਂ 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 ਹਾਂ
ਇਹ ਇੱਕ ਬਹੁਤ ਵੱਡੀ ਪ੍ਰੋਬਲਮ ਆ, ਤੁਸੀਂ ਕਿਹਾ ਵੀ ਉਸ ਵੇਲੇ ਭਰ ਲੈਂਦੇ ਹੁੰਦੇ ਸੀਗੇ। ਤਾਂ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਵੀ ਵੀਸੀ ਕੋਲ ਐਡੀ ਵੱਡੀ ਪਾਵਰ ਆ, ਉਹਨਾਂ ਨੂੰ ਨਾ ਸਟੇਟ ਗਵਰਨਮੈਂਟ ਕੁਝ ਕਹਿ ਸਕਦੀ ਹੈ, ਨਾ ਸੈਂਟਰਲ ਗਵਰਨਮੈਂਟ ਕੁਝ ਕਹਿ ਸਕਦੀ ਹੈ, ਤਾਂ ਭਰੀ ਜਾ ਸਕਦੀਆਂ, ਰਿਕਰੂਟਮੈਂਟ ਹੋ ਸਕਦੀਆਂ ਨੇ ਜਲਦੀ ਬਹੁਤ?
ਹੂੰ। ਨਹੀਂ, ਉਹ ਭਰੀਆਂ ਤਾਂ ਜਾ ਸਕਦੀਆਂ ਜੇ ਜੇ ਹੁਣ ਸਟੇਟ ਫੰਡ ਦਊਗੀ, ਫੰਡ ਨਹੀਂ ਦਿੰਦੀ।
ਮੇਰੇ ਵੇਲੇ ਇਹ ਪ੍ਰੋਬਲਮ ਨਹੀਂ ਸੀ ਆਉਂਦੀ। ਮੈਂ ਤਾਂ ਸਿੱਧਾ ਸੀ ਐਮ ਨੂੰ ਚਲਾ ਜਾਂਦਾ ਸੀ। ਮੈਂ ਕਹਿੰਦਾ run run the university like this, ਵੀ ਆਹ ਸਾਡਾ ਬਿਆਸੀ ਕਰੋੜ ਦਾ ਏਰੀਅਰ ਪਏ ਨੇ ਤੇ ਇਹ ਛੇ ਕਿਸ਼ਤਾਂ ਦੇ ਵਿੱਚ ਸੈਂਕਸ਼ਨ।
ਹੂੰ
ਮੈਂ ਤਾਂ ਬਸ ਸਿੱਧਾ ਚਲਾ, ਮੈਂ ਨਹੀਂ ਇੱਦਾਂ ਚਲਾ ਸਕਦਾ ਯੂਨੀਵਰਸਿਟੀ।
ਅੜਬ ਹੋਣਾ ਪੈਣਾ ਥੋੜ੍ਹਾ ਜਿਹਾ।
ਹਾਂ, ਹੋਣਾ ਪੈਂਦਾ ਨਾ, ਫਾਈਟ ਕਰਨਾ ਪੈਂਦਾ ਆਪਣੇ ਰਾਈਟ ਲਈ। ਤੁਸੀਂ ਇਹ ਦੱਸ ਦਿਓ ਵੀ ਉਹ ਬਿਆਸੀ ਕਰੋੜ, ਡਾਕਟਰ ਏਐਸ ਖਹਿਰਾ ਮੈਥੋਂ ਵੀ ਪਹਿਲਾਂ ਵੀ ਸੀ ਅਕਾਲ ਤੋਂ ਪਹਿਲਾਂ ਡਾਕਟਰ ਖਹਿਰਾ ਵੀ ਸੀ ਸਨ।
ਹੂੰ
ਉਦੋਂ ਨਵੇਂ ਸਕੇਲ ਆਏ ਤੇ ਉਹਨਾਂ ਨੇ ਜਿਹੜਾ EMPLOYEES provident fund ਹੈ, ਉਹ ਉਹ 'ਚੋਂ ਕਢਾ ਕੇ ਤੇ ਲੋਕਾਂ ਦੀਆਂ ਸੈਲਰੀਜ਼ ਤੇ ਏਰੀਅਰਸ ਦੇ ਦਿੱਤੇ। ਉਹ ਬਿਆਸੀ ਕਰੋੜ ਸੀ ਪਹਿਲਾਂ ਥੋੜ੍ਹਾ ਸੀ ਸ਼ਾਇਦ, ਉਹ ਵਿਆਜ ਪੈ ਪੈ ਕੇ ਪੰਜ ਛੇ ਸਾਲ ਸੱਤ ਸਾਲ 'ਚ ਉਹ ਬਿਆਸੀ ਕਰੋੜ ਤੇ ਕੁਝ ਤਰਾਨਵੇਂ ਕਿ ਤਰਾਸੀ ਲੱਖ ਬਣ ਗਿਆ।
ਹੂੰ
ਅੱਛਾ, ਸਾਡੇ ਟੀਚਰ ਤੇ ਨਾਨ ਟੀਚਰ ਬੜੇ ਵਿਚਾਰੇ ਦੁਖੀ ਵੀ ਸਾਡਾ ਪ੍ਰੋਵੀਡੈਂਟ ਫੰਡ ਇੰਟਰਸਟ ਮਿਲਣਾ ਸੀ, ਤੁਸੀਂ ਪ੍ਰੋਵੀਡੈਂਟ ਫੰਡ ਨੂੰ ਡਿਵਰਟ ਨਹੀਂ ਕਰ ਸਕਦੇ, ਇਲੀਗਲ ਆ। ਮੈਂ ਵੀ ਚਿੱਠੀਆਂ ਲਿਖੀਆਂ ਫਾਈਨਾਂਸ ਸੈਕਟਰੀ ਨੂੰ, ਫਾਈਨਾਂਸ ਮਿਨਿਸਟਰ ਲਾਲ ਸਿੰਘ ਹੁੰਦੇ, ਕਿਸੇ ਨੇ ਨਹੀਂ ਦਿੱਤਾ। ਹਾਰ ਕੇ ਫਿਰ ਮੈਂ ਪ੍ਰੋ ਪ੍ਰੋਗਰਾਮ ਬਣਾ ਕੇ ਮੈਂ ਸਿੱਧਾ ਸੀ, ਮੈਂ ਕਿਹਾ ਜੀ ਇਲੀਗਲ ਆ, ਕੱਲ੍ਹ ਨੂੰ ਅਸੀਂ ਸਾਰੇ ਅੰਦਰ ਹੋ ਸਕਦੇ ਹਾਂ, ਪ੍ਰੋਵੀਡੈਂਟ ਫੰਡ ਨੂੰ ਤੁਸੀਂ ਮਿਸਯੂਜ਼ ਨਹੀਂ ਕਰ ਸਕਦੇ।
ਹੂੰ
ਤਾਂ ਮੇਰੇ ਤਾਂ ਉਹ ਕੁਲੀਗ ਬੜੇ ਸਾਊ ਨੇ ਵੀ ਉਹ ਕੋਰਟ 'ਚ ਨਹੀਂ ਗਏ ਤੇ ਇਹ ਇਹ ਪੈਸਾ ਸੈਂਕਸ਼ਨ। ਮੈਂ ਫਾਈਨਾਂਸ ਸੈਕਟਰੀ ਨੂੰ ਮੈਂ ਲੈਟਰ ਲਿਖ ਚੁੱਕਿਆ, ਮੈਂ ਲਾਲ ਸਿੰਘ ਫਾਈਨਾਂਸ ਮਿਨਿਸਟਰ ਨੂੰ ਵੀ ਲਿਖ ਚੁੱਕਿਆ, ਕਿਸੇ ਨੇ ਨਹੀਂ ਦਿੱਤੇ। ਪੜ੍ਹ ਪੁੜ੍ਹ ਕੇ ਉੱਥੇ ਲਿਖ ਦਿੱਤਾ ਛੇ ਕਿਸ਼ਤਾਂ ਦੇ ਵਿੱਚ ਸੈਂਕਸ਼ਨ। ਤੋ ਫਿਰ ਸਾਰੇ ਮੈਂ ਇੰਟਰਸਟ ਸਮੇਤ ਮੈਂ, ਸੋ ਉਹ ਫੰਡ ਤਾਂ ਦੇਖੋ ਨਾ ਸਟੇਟ ਨੇ ਦੇਣੇ ਆ, ਵੀਸੀ ਵਿਚਾਰਾ ਉੱਥੇ ਕੀ ਕਰੂਗਾ ਵੀਸੀ।
ਨਾਲ ਦੀ ਨਾਲ।
ਮੈਂ ਤਾਂ ਫਿਰ ਉਹ ਸੌ ਕਰੋੜ ਵੀ ਲਿਆ ਸੀ ਸਪੈਸ਼ਲ, ਉਹ ਪਹਿਲੀ ਵਾਰੀ ਕਿਸੇ ਇੰਡੀਆ ਦੇ ਵਿੱਚ ਕਿਸੇ ਯੂਨੀਵਰਸਿਟੀ ਨੂੰ ਪਾਰਲੀਮੈਂਟ 'ਚ ਪਾਸ ਹੋਇਆ ਸੀ।
ਕਾਹਦਾ ਸੀ ਸੌ ਕਰੋੜ ਇਹ?
ਮੈਂ ਕਿਉਂਕਿ ਸਾਡਾ ਪੁਰਾਣੀ ਯੂਨੀਵਰਸਿਟੀ ਸਾਨੂੰ ਤਨਖਾਹਾਂ ਦਾ ਯੂਨੀਵਰਸਿਟੀ ਦੇ ਦਿੰਦੀ ਸੀ, ਉਹ ਹੁਣ ਪੁਰਾਣੀ ਬਿਲਡਿੰਗ ਹੋ ਗਈ ਸੀ, ਸੱਠ ਬਾਹਠ ਦੀਆਂ ਬਣੀਆਂ, ਉਹ ਰੈਨੋਵੇਸ਼ਨ ਜਾਂ ਨਵਾਂ ਹਾਲ ਬਣਾਉਣ ਸੀ, ਪਾਲ ਆਡੀਟੋਰੀਅਮ ਛੋਟਾ ਜਿਹਾ ਰਹਿ ਗਿਆ ਸੀ।
ਹੂੰ
ਤਾਂ ਮੈਂ ਮੌਂਟੇਕ ਸਿੰਘ ਆਹਲੂਵਾਲੀਆ ਡਿਪਟੀ ਚੇਅਰਮੈਨ ਪਲੈਨਿੰਗ ਕਮਿਸ਼ਨ ਦੇ ਸਨ, ਮੇਰੇ ਨਾਲ ਅੱਛੇ ਦੋਸਤ ਹੈਗੇ, ਉਹਨਾਂ ਦੀ ਮਿਸਿਸ ਦੀ ਡੈਥ ਹੋ ਗਈ।
ਹੂੰ
ਮੈਂ ਉਹਨਾਂ ਦੋਨਾਂ ਨੂੰ ਇਨਵਾਈਟ ਕੀਤਾ, ਇੱਥੇ ਰਾਤ ਰਹੇ ਸਾਡੇ ਕੋਲ।
ਹੂੰ
ਉਹ ਫਿਰ ਮੈਂ ਉਹਨਾਂ ਨੂੰ ਪ੍ਰੈਜੈਂਟੇਸ਼ਨ ਕੀਤੀ ਵੀ ਆਹ ਹਾਲ ਹੈ ਸਾਡੇ, ਵੀ ਨੀਡ ਮਨੀ। ਉਹ ਕਹਿੰਦੇ ਪ੍ਰੋਜੈਕਟ ਬਣਾ ਕੇ ਭੇਜੋ।
ਹੂੰ
ਫਿਰ ਮੈਂ ਪ੍ਰੋਜੈਕਟ ਬਣਾ ਕੇ ਭੇਜਿਆ ਸੀ। ਉਹ ਫਿਰ ਮੈਨੂੰ ਯਾਦ ਆ ਛੱਬੀ ਕਿ ਅਠਾਈ ਫ ਛੱਬੀ ਫਰਵਰੀ ਦੋ ਹਜ਼ਾਰ ਛੇ ਨੂੰ ਮੈਨੂੰ ਲੋਕਾਂ ਦੇ ਫੋਨ ਆ, ਵਧਾਈਆਂ ਡਾਕਟਰ ਸਾਹਿਬ। ਮੈਂ ਕੀ ਗੱਲ ਹੋ ਗਈ? ਉਹ ਪਾਰਲੀਮੈਂਟ ਦੀ, ਉਹ ਸੁਣੋ, ਪਾਰਲੀਮੈਂਟ ਦੇ ਵਿੱਚ ਚਿਦੰਬਰਮ ਬੋਲ ਰਿਹਾ, ਪੀਏਯੂ ਨੂੰ ਸੌ ਕਰੋੜ ਦਿੱਤਾ ਗਿਆ।
ਹੂੰ <laughs>
ਮੈਂ ਕਿਹਾ ਅੱਛਾ। ਮੈਂ ਫਿਰ ਲਾਈ ਤੇ ਉਹ ਫਿਰ ਸੌ ਕਰੋੜ ਮੈਨੂੰ ਮਿਲਿਆ ਤੇ ਉਹ ਫਿਰ ਚਿਦੰਬਰਮ ਸਾਹਿਬ ਨੇ ਮੈਨੂੰ ਬੁਲਾਇਆ ਵੀ ਸੀ ਤੇ ਮੈਂ ਫਿਰ ਡਾਕਟਰ ਢਿੱਲੋਂ ਮੇਰੇ ਉਦੋਂ ਡਾਇਰੈਕਟਰ ਸੱਚ ਨਹੀਂ ਗਿਆ, ਫਿਰ ਸੌ ਕਰੋੜ ਮਿਲ ਗਿਆ ਸੀ ਉਹਨੂੰ। ਪਰ ਅਨਫੋਰਚੂਨੇਟਲੀ ਮੈਂ ਪਹਿਲੀ ਅਪ੍ਰੈਲ ਦੋ ਹਜ਼ਾਰ ਸੱਤ ਨੂੰ ਰਿਜ਼ਾਈਨ ਕਰਤਾ। ਫਿਰ ਪਤਾ ਨਹੀਂ ਸੌ ਕਰੋੜ ਦਾ ਮੈਨੂੰ ਇੱਕ ਹੀ ਵੱਜ ਜ਼ਰੂਰ ਆ ਵੀ ਉਹ ਮਨਮੋਹਨ ਸਿੰਘ ਆਡੀਟੋਰੀਅਮ ਜ਼ਰੂਰ ਇੱਕ ਬਣਿਆ ਉਹਦੇ ਤੋਂ, ਬਾਕੀ ਮੈਨੂੰ ਨਹੀਂ ਪਤਾ ਕਿੱਥੇ ਗਿਆ ਉਹ। ਮੈਨੂੰ ਉਹ ਰਿਗਰੈਟ ਮੈਨੂੰ ਜ਼ਰੂਰ ਹੈਗਾ ਵੀ ਉਹ ਮੈਂ ਜੋ ਕਰਨਾ ਚਾਹੁੰਦਾ ਉਹ ਨਹੀਂ ਕਰ ਸਕਿਆ।
<laughs> ਉਹ ਹੈਗਾ ਯਾਰ। ਹੂੰ ਅੱਗੇ ਕਦੇ ਮੌਕਾ ਮਿਲਦਾ, ਜਿਵੇਂ ਤੁਸੀਂ ਕਿਹਾ ਦੋ ਹਜ਼ਾਰ ਇੱਕੀ ਦੇ ਵਿੱਚ ਮੌਕਾ ਮਿਲ ਰਿਹਾ ਸੀ ਤੁਹਾਨੂੰ ਵੀਸੀ ਬਣਨ ਦੇ ਲਈ?
ਨਹੀਂ, ਉਦੋਂ ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਨਹੀਂ ਹੁਣ ਮੈਂ ਜਸਟੀਫਾਈ ਨਹੀਂ ਕਰ ਸਕਦਾ, ਮਤਲਬ ਮੈਂ ਜਿਸ ਜੋਸ਼ ਨਾਲ ਅੱਗੇ ਕੰਮ ਕਰਦਾ ਸੀ, ਏਜ ਫੈਕਟਰ ਹੈ ਨਾ।
ਹੂੰ
ਹਾਂ, ਮੈਂ ਪਿਛਲੇ ਸਾਲ ਹੁਣ ਮੇਰਾ ਗਾਲ ਬਲੈਡਰ ਦਾ ਆਪਰੇਸ਼ਨ ਹੋਇਆ, ਉਹਦੇ ਨਾਲ ਮੈਂ ਕਾਫੀ ਵੀਕ, ਏਜ ਫੈਕਟਰ ਨਾ, ਹੁਣ ਮੈਂ ਚੁਰਾਸੀ ਸਾਲ ਦਾ ਤੇ
ਤੁਸੀਂ ਚੁਰਾਸੀ ਲੱਗ ਨਹੀਂ ਰਹੇ ਹਲੇ ਵੀ।
ਨਹੀਂ, ਮੈਂ ਦੋ ਦਿਨ ਜਿਮ ਲਾਉਣਾ ਹੁਣ, ਮੈਂ ਸ਼ਾਮ ਨੂੰ ਜਿਮ ਲਾਉਣਾ।
ਤੁਸੀਂ ਹਾਲੇ ਜਿਮ ਲਾਉਂਦੇ ਹੋ?
ਹਾਂ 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 ਛੇ ਵਜੇ, ਛੇ ਵਜੇ ਲਾਉਣਾ ਪੂਰਾ ਜਿਮ। ਆ ਦੇਖ, ਮੇਰੇ ਹੱਥ ਦੇਖੋ।
ਤੁਹਾਡੇ ਹੱਥ ਪੱਕੇ
ਨਹੀਂ, ਅਜੇ ਅਜੇ ਜਿਮ ਲਾਉਣਾ। ਤਾਂ ਉਹ ਮੇਰਾ ਅੱਠ ਦਸ ਕਿਲੋ ਭਾਰ ਪਿਛਲੇ ਸਾਲ ਉਹ ਮੇਰਾ ਆਪਰੇਸ਼ਨ ਹੋਇਆ, ਗਾਲ ਬਲੈਡਰ ਕੱਢਿਆ ਉਹਨਾਂ ਉਹ ਮੈਂ ਅੱਠ ਦਸ ਕਿਲੋ ਡਾਊਨ ਹੋਇਆ ਹੁਣ ਥੋੜ੍ਹਾ ਜਿਹਾ, ਤੇ ਪਰ ਮੈਂ ਹੁਣ ਦੋ ਦਿਨ ਜਿਮ ਐਕਸਰਸਾਈਜ਼ ਕਰਦਾ ਪੂਰੀ।
ਜੀ, ਕਿਆ
ਉਹ ਮੇਰੀ ਫੋਟੋ ਉਹ ਉਹ ਸਭ ਤੋਂ ਪਰੇ।
ਹੂੰ
ਇਹ ਉੱਨੀ ਸੌ ਤਰੇਹਠ ਦੀ ਹੈ।
ਸਿਕਸਟੀ ਥ੍ਰੀ ਵਿੱਚ ਤੁਸੀਂ ਕੰਪੀਟੀਸ਼ਨ ਲੜਦੇ ਉਸ ਵੇਲੇ?
Body builder, weight lifter, wrestler, shot put ਦਾ ਮੇਰਾ ਸੋਲਾਂ ਸਾਲ ਯੂਨੀਵਰਸਿਟੀ ਦਾ ਰਿਕਾਰਡ ਰਿਹਾ ਸੀ। ਸਾਰੇ ਪੰਗੇ ਪੁੰਗੇ ਲੈਂਦੇ ਰਹੇ।
ਅਰੇ ਅਖੀਰ ਦੇ ਵਿੱਚ ਇੱਕ ਇੱਕ ਸਵਾਲ ਰਹਿੰਦਾ ਮੇਰਾ ਵੈਸੇ, ਜਿਵੇਂ ਤੁਸੀਂ ਹੁਣ ਵੀ ਅੜਬ ਹੋ, ਹਾਲੇ ਵੀ ਅੜਬ ਨੇਚਰ ਦੇ ਵਿੱਚ, ਉਹ ਵੀ ਜਿਹੜਾ ਤੁਸੀਂ ਪਾਸਟ ਦੇ ਵਿੱਚ ਕੀਤਾ, ਤੁਹਾਨੂੰ ਡਰ ਨਹੀਂ ਲੱਗਦਾ ਹੈਗਾ ਵੀ ਕਦੇ ਵੀ ਕਿਸੇ ਤਰੀਕੇ ਦੇ ਨਾਲ ਕੋਈ ਜੇ ਕੋਈ ਐਕਸ਼ਨ ਲੈ ਲੈਂਦਾ ਤਾਂ ਹੋ ਸਕਦਾ ਸੀ ਵੀ ਹਾਂ ਜਿਹੜੇ ਐਕਸ਼ਨ ਲਏ ਉਹਨਾਂ ਦਾ ਖਾਮਿਆਜ਼ਾ ਕੁਝ ਹੋਰ ਭੁਗਤਣਾ?
ਹਾਂ, ਨਹੀਂ ਨਹੀਂ, ਤੁਹਾਨੂੰ ਮੈਂ ਉਹ ਦੱਸ ਨਹੀਂ ਸਕਿਆ। ਮੇਰੀਆਂ ਚਾਰ ਪੰਜ ਵਿਜੀਲੈਂਸਾਂ ਕਾਂਗਰਸ ਵੇਲੇ ਵੀ ਹੋਟੀਆਂ ਨੇ, ਲੋਕਪਾਲ ਕੋਲ ਵੀ ਮੈਨੂੰ ਲੈ ਗਏ ਸੀ।
ਹੂੰ
ਹਾਂ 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 ਅਖਬਾਰਾਂ ਭਰੀਆਂ, ਉਹ ਚੱਲਿਆ ਵੀ ਸੀ ਐਗਜ਼ੋਨਰੇਟਡ। ਮੈਂ ਪੰਗੇ ਆਉਂਦੇ ਰਹੇ ਅਕਾਲੀਆਂ ਵੇਲੇ ਵੀ ਨਹੀਂ, ਕਾਂਗਰਸ ਵੇਲੇ ਵੀ ਤਿੰਨ ਚਾਰ ਵਿਜੀਲੈਂਸਾਂ ਹੋਈਆਂ ਨੇ।
ਹੂੰ
ਕਿਉਂਕਿ ਬੜਾ ਔਖਾ ਹੈ ਅੱਜ ਦੀ ਸੁਸਾਇਟੀ ਦੇ ਵਿੱਚ ਫਾਈਟ ਕਰਨਾ। ਫਿਰ ਜਦੋਂ ਤੁਹਾਨੂੰ ਨਹੀਂ ਕੋਈ ਲੱਭਦਾ ਤਾਂ ਫਿਰ ਉਹ ਆਪੇ ਹਟ ਜਾਂਦਾ। ਸੋ ਮੈਨੂੰ ਡਰ ਤਾਂ ਤਾਂ ਲੱਗੇ ਨਾ ਜੇ ਮੇਰੇ ਕੋਲ ਕੋਈ ਲੱਭ ਲੈਣਗੇ ਤਾਂ। ਮੇਰੇ ਹੋਈਆਂ ਵਿਜੀਲੈਂਸਾਂ ਹੋਈਆਂ।
ਡਰ ਤਾਂ ਹੁੰਦਾ ਜੇ ਗਲਤ ਹੁੰਦੇ।
ਹਾਂ ਹਾਂ, ਇਸ ਕਰਕੇ ਡਰ ਕੋਈ ਨਹੀਂ। ਤੇ ਯਾਰ ਇਹ ਵੀ ਜੇ ਜ਼ਰੂਰੀ ਕਰਨਾ ਮੈਂ ਤਾਂ ਚਲੇ ਜਾਵਾਂਗਾ, ਅੰਦਰ ਚਲੇ ਜਾ, ਕੋਈ ਗੱਲ ਨਹੀਂ, ਫਿਰ ਕੀ ਹੋ ਜਾਊ।
ਹੂੰ
ਕੋਈ ਐਸਾ ਉਹ ਜਾਂ ਤੁਸੀਂ ਮੈਂ ਅੜਬ ਨਹੀਂ, ਮੈਂ ਵੈਸੇ ਬਹੁਤ ਲੋਕ ਮੈਨੂੰ ਪਿਆਰ ਕਰਦੇ ਆ, ਪਰ ਮੈਂ ਅਸੂਲ ਤੇ ਫਿਰ ਮੈਂ ਅੜਬਪੁਣਾ ਜ਼ਰੂਰ ਦਿਖਾ ਦੇਣਾ ਵੀ ਨਹੀਂ, ਇੱਥੇ ਨਹੀਂ, ਮੈਂ ਇਹਦੇ ਤੇ ਨਹੀਂ ਮੈਂ ਚੁੱਕਣਾ।
ਅਸੂਲ ਅਸੂਲ ਜਿਹੜੇ ਹੁਣ ਰੱਖਣੇ ਵੀ ਚਾਹੀਦੇ ਬੰਦੇ ਨੂੰ।
I will quit, ਇਹ ਤੇ ਨਹੀਂ ਮੈਂ ਕਰ ਸਕਦਾ, ਕੰਪਰੋਮਾਈਜ਼ ਕਰ ਸਕਦਾ। ਸਾਡੇ ਘਰ ਬਹੁਤ, ਮੇਰੀ ਵਾਈਫ ਮੇਥੋਂ ਵੀ ਇਹ ਚੀਜ਼ ਨੂੰ, ਮੈਂ ਤੁਸੀਂ ਹੈਰਾਨ ਹੋਗੇ, ਯੂਨੀਵਰਸਿਟੀ ਦੇ ਮੇਰਾ ਇੰਨਾ ਕੋਆਪਰੇਸ਼ਨ ਵੀ ਸੀ। ਮੈਂ ਤੇਈ ਬੰਦੇ ਟਰਮੀਨੇਟ ਕੀਤੇ ਸੀ, ਇੱਕ ਸੌ ਬਵੰਜਾ ਦੀਆਂ ਮੈਂ ਇਨਕਰੀਮੈਂਟਾਂ ਬੰਦ ਕੀਤੀਆਂ ਸੀ, ਚੀਫ ਇੰਜੀਨੀਅਰ ਤੋਂ ਲੈ ਕੇ ਐਕਸ।